ਇੰਸਪੈਕਟਰ ਸਾਹਿਬ, ਕੀ ਮਾਮਲਾ ਹੈ ਜਿਹੜਾ ਤੁਸੀਂ ਅੱਜ ਵਿਜੀਲੈਂਸ ਨੇ ਟਰੈਪ ਲਾ ਕੇ ਇੱਕ ਜਿਹੜਾ ਗਨਮੈਨ ਫੜਿਆ ਹੈ? ਇਹ ਕੌਣ ਹੈ, ਇਹ ਕਿੰਨਾ ਪੈਸਾ ਫੜਿਆ ਗਿਆ?
ਇਹ ਪਰਮਜੀਤ ਕੌਰ ਵਾਸੀ ਕਲਿਆਣ ਸੁੱਖਾ ਸਾਡੇ ਮਦਈ ਸੀ। ਇਹਨਾਂ ਨੇ ਸਾਡੇ ਕੋਲੇ ਆ ਕੇ ਕੰਪਲੇਂਟ ਕੀਤੀ ਸੀ ਕਿ ਇੱਕ ਮੁਕੱਦਮਾ ਨੰਬਰ ਸੀ 70/25 ਨਥਾਣੇ ਦਰਜ ਹੋਇਆ ਸੀ। ਉਹਦੇ ਵਿੱਚ ਜਿਹੜਾ ਉਹਨਾਂ ਦੇ ਹਸਬੈਂਡ ਤੇ ਉਹਨਾਂ ਦੇ ਬੱਚਿਆਂ ਤੇ ਜਿਹੜਾ FIR ਦਰਜ ਹੋਈ ਸੀਗੀ, ਉਹਨਾਂ ਦੇ ਆਪਸੀ ਕੋਈ ਮੈਟਰ ਸੀਗਾ, ਜਿਹਦੇ ਸੰਬੰਧੀ ਵਿੱਚ ਉਹਨਾਂ ਨੇ ਇਨਕੁਆਇਰੀ ਲਵਾਈ ਸੀਗੀ ਆਪਣੇ DSP sir ਕੋਲੇ ਇੱਥੇ।
ਬੰਦ ਕਰਿਓ ਯਾਰ ਉਹਨੂੰ।
ਤੇ ਇਹਦੇ ਵਿੱਚ ਜਿਹੜੀ ਇਨਕੁਆਇਰੀ ਦੇ ਵਿੱਚ ਜਿਹੜੀ ਹੈਗੀ ਆ, ਉਹਨਾਂ ਨੂੰ ਇਹ ਆਪਣਾ ਜਿਹੜਾ ਰਾਜਕੁਮਾਰ ਹੈਗਾ, ਇਹ ਆਪਦੇ ਆਪ ਨੂੰ ਰੀਡਰ ਸ਼ੋਅ ਕਰਕੇ ਉਹਨਾਂ ਨੂੰ ਕਹਿੰਦਾ ਸੀ ਵੀ ਜਿਹੜਾ ਤੁਹਾਡੀ ਇਨਕੁਆਇਰੀ ਹੈ ਤੁਹਾਡੇ ਹੱਕ 'ਚ ਕਰਵਾ ਦਊਂਗਾ ਤੇ ਇਸ ਦੇ ਬਦਲੇ ਜਿਹੜਾ ਹੈਗਾ 2 ਲੱਖ ਰੁਪਏ ਦੀ ਡਿਮਾਂਡ ਕੀਤੀ ਸੀਗੀ। ਉਸ ਦੇ ਬਿਹਾਫ ਤੇ ਜਿਹੜਾ ਅਸੀਂ ਆਪਦਾ ਪੂਰਾ ਆਪਦਾ ਟਰੈਪ ਲਗਾਇਆ ਤੇ ਇੰਸਪੈਕਟਰ ਸਾਹਿਬ ਨੇ ਤੇ ਸਾਰਿਆਂ ਨੇ ਉਹਨੂੰ ਅਸੀਂ ਮੌਕੇ ਤੇ ਜਿਹੜੇ ਹੈਗਾ ਲੱਖ ਰੁਪਏ ਲੈਂਦੇ ਹੋਏ ਰੈੱਡ ਹੈਂਡਡ ਨੂੰ ਅਸੀਂ ਫੜਿਆ ਗਿਆ।
ਅੱਛਾ, ਤੇ ਇਹ ਕਿੰਨੇ ਦਿਨ ਪੁਰਾਣਾ ਜਿਹੜਾ FIR ਸੀ ਜਿਸ ਦੇ ਵਿੱਚ ਇਹ ਪੈਸੇ ਮੰਗ ਰਿਹਾ ਸੀ?
ਇਹ FIR 70/25 ਜਿਹੜੀ ਹੈਗੀ ਆ,
2025 ਦੀ FIR।
25 ਦੀ FIR ਹੈ। ਇਹਦੇ ਜਿਹੜੀ ਨਥਾਣੇ 'ਚ ਲੇਟੈਸਟ ਥੋੜ੍ਹੇ ਟਾਈਮ ਪਹਿਲਾਂ ਦਰਜ ਹੋਈ ਹੈ। ਉਹਦੇ ਵਿੱਚ ਜਿਹੜੀ ਇਹਨਾਂ ਨੇ ਆਪਦੀ ਬੇਗੁਨਾਹੀ ਦੀ ਦਰਖਾਸਤ ਲਾਈ ਸੀ।
ਇਹਦੇ ਵਿੱਚ ਤੁਸੀਂ ਗੱਡੀ ਵੀ ਜਿਹੜੀ ਹੈ ਜ਼ਬਤ ਕੀਤੀ ਹੈ ਨਾਲ?
ਇਸ ਗੱਡੀ 'ਚ ਰਿਕਵਰੀ ਹੋਈ ਹੈ, ਇਸ ਕਰਕੇ ਇਸ ਨੂੰ ਜਿਹੜੀ ਹੈਗੀ ਆ।
ਇਹ ਗੱਡੀ DSP ਦੀ?
ਹਾਂ, ਫਿਲਹਾਲ ਅਸੀਂ ਤਫਤੀਸ਼ ਕਰ ਰਹੇ ਹਾਂ ਵੀ ਕਿਹਦੇ ਨਾਂ ਤੇ ਹੈਗੀ ਗੱਡੀ।
ਕੀ ਇਹਦੇ ਵਿੱਚ DSP involve ਲੱਗਦਾ?
ਇਸ ਸੰਬੰਧੀ ਅਸੀਂ ਜਿਹੜੀ ਪੜਤਾਲ ਕਰ ਰਹੇ ਹਾਂ ਕਿ ਜੇਕਰ ਕਿਸੇ ਦਾ ਰੋਲ ਆਊਗਾ ਤਾਂ ਕੋਈ ਵੀ ਹੋਊਗਾ ਉਹਨੂੰ ਬਖਸ਼ਣਾ ਨਹੀਂ।